ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਹੋਰ ਸਾਰੇ ਠੀਕ ਠਾਕ ਆ? ਕਹਾਣੀ ਆ ਜੀ ਇੱਕ, ਦੇਖਿਓ ਤੁਸੀਂ, ਪੜ੍ਹ ਪੜ੍ਹ ਕੇ ਦੇਖਿਓ, ਸਾਰੀ ਦੇਖਣੀ ਆ, ਦੇਖਿਓ ਕਿੰਨੀ ਵਧੀਆ ਕਹਾਣੀ ਆ, ਸਾਰੇ ਦੇਖਿਓ ਚੰਗਾ ਜੀ।
ਭਾਂਡੇ ਤੱਕ ਖਰੀਦਣਾ ਦਾ ਸੁਪਨਾ ਹੈ। ਤਸਵੀਰ ਕੈਪਸੂਲ ਬਜਰੀ, ਜਿਸ ਦੇ ਪਰਿਵਾਰ ਦੀ ਭਾਲ ਵਿੱਚ ਬੀਬੀਸੀ ਪੱਤਰਕਾਰ ਅਲੀਰਾਜਪੁਰ ਪਹੁੰਚਿਆ। ਵਿੱਚ ਲੇਖ ਸਮਾਨ ਰਾਵੀ ਰੋਡ ਪਰ। ਬੀਬੀਸੀ ਪੱਤਰਕਾਰ ਬਾਰਾਂ ਜੁਲਾਈ ਦੋ ਹਜ਼ਾਰ ਤੇਈ। ਬਜਰੀ ਦੀ ਉਮਰ ਕਰੀਬ ਤੇਈ ਸਾਲ ਹੋਵੇਗੀ। ਵੈਸੇ ਕਿਸੇ ਨੂੰ ਉਸ ਦੀ ਅਸਲੀ ਉਮਰ ਪਤਾ ਨਹੀਂ ਸੀ। ਉਹਦੇ ਪਿੰਡ ਵਾਲਿਆਂ ਦਾ ਅੰਦਾਜ਼ਾ ਹੈ ਕਿ ਉਸਦੀ ਉਮਰ ਵੀਹ ਸਾਲ ਤੋਂ ਵੱਧ ਨਹੀਂ ਹੋਵੇਗੀ। ਇੰਨੀ ਛੋਟੀ ਉਮਰ ਵਿੱਚ ਉਹ ਤਿੰਨ ਧੀਆਂ ਦੀ ਮਾਂ ਵੀ ਬਣ ਗਈ ਹੈ ਅਤੇ ਇਸ ਵਿੱਚ ਕੋਈ ਹੈਰਾਨੀ ਦੀ ਗੱਲ ਨਹੀਂ ਹੈ ਕਿ ਉਸ ਦੀਆਂ ਤਿੰਨਾਂ ਧੀਆਂ ਦਾ ਜਨਮ ਉਸ ਦੇ ਹੀ ਦੂਰ-ਦੁਰਾਡੇ ਪਿੰਡ ਵਿੱਚ ਇੱਕ ਟੁੱਟੀ-ਫੁੱਟੀ ਝੌਂਪੜੀ ਵਿੱਚ ਹੋਇਆ ਹੈ। ਬਜਰੀ ਅਤੇ ਉਸ ਦੀਆਂ ਧੀਆਂ ਖੁਸ਼ਕਿਸਮਤ ਸਨ ਕਿ ਉਹ ਬਚ ਗਈਆਂ, ਨਹੀਂ ਤਾਂ ਇਨ੍ਹਾਂ ਖੇਤਰਾਂ ਵਿੱਚ ਜਣੇਪੇ ਦੌਰਾਨ ਮੌਤਾਂ ਆਮ ਹਨ। ਇੱਥੇ ਡਾਕਟਰੀ ਸਹੂਲਤਾਂ ਦਾ ਪ੍ਰਬੰਧ ਕੋਈ ਨਹੀਂ ਹੈ। ਉਸ ਦੇ ਪਤੀ ਕੇਰਾਂ ਦਾ ਕਹਿਣਾ ਹੈ ਕਿ ਔਰਤ ਨੂੰ ਜਣੇਪੇ ਲਈ ਇਸ ਦੀ ਜਾਂ ਮੱਝੇ 'ਤੇ ਕਕਰਾਨਾ ਲੈ ਕੇ ਜਾਣਾ ਪੈਂਦਾ ਅਤੇ ਉੱਥੋਂ ਸੋਰਨਾ ਤਹਿਸੀਲ ਜਾਣਾ ਪੈਂਦਾ ਹੈ। ਇਹ ਪੈਂਤੀ ਕਿਲੋਮੀਟਰ ਦਾ ਸਫ਼ਰ ਹੈ। ਬਜਰੀ ਮੱਧ ਪ੍ਰਦੇਸ਼ ਦੇ ਅਲੀਰਾਜਪੁਰ ਜ਼ਿਲ੍ਹੇ ਦੇ ਇੱਕ ਅਜਿਹੇ ਇਲਾਕੇ ਵਿੱਚ ਰਹਿੰਦੀ ਹੈ, ਜਿੱਥੇ ਪਹੁੰਚਣਾ ਆਪਣੇ ਆਪ ਵਿੱਚ ਮੁਸ਼ਕਲ ਕੰਮ ਹੈ। ਕਮਜ਼ੋਰ ਸਰੀਰ ਵਾਲੇ ਲੋਕ ਇੱਥੇ ਪਹੁੰਚਣ ਲਈ ਬੇਹਾਲ ਹੋ ਜਾਂਦੇ ਹਨ। ਇਹ ਖੇਤਰ ਬਾਕੀ ਜ਼ਿਲ੍ਹੇ ਨਾਲੋਂ ਪੂਰੀ ਤਰ੍ਹਾਂ ਕੱਟੇ ਹੋਏ ਹਨ। ਤਸਵੀਰ ਸਰੋਤ ਅਰਵਿੰਦ ਸਾਹੂ, ਬੀਬੀਸੀ। ਤਸਵੀਰ ਕੈਪਸੂਲ ਕੈਪਸ਼ਨ ਬਜਰੀ ਬਾਜਰੀ ਆਪਣੇ ਪਤੀ ਅਤੇ ਬੱਚਿਆਂ ਦੇ ਨਾਲ। ਅਲੀਗੜ੍ਹ ਦੇ ਪਿੰਡਾਂ ਤੱਕ ਪਹੁੰਚਣਾ ਬਹੁਤ ਔਖਾ। ਬਿਪਰਜੋਏ ਤੂਫ਼ਾਨ ਦੌਰਾਨ ਤੇਜ਼ ਹਵਾਵਾਂ ਚੱਲ ਰਹੀਆਂ ਸਨ ਅਤੇ ਰੁਕ-ਰੁਕ ਕੇ ਮੀਂਹ ਪੈ ਰਿਹਾ ਸੀ। ਅਜਿਹੀ ਸਥਿਤੀ ਵਿੱਚ ਨਰਮਦਾ ਨਦੀ ਨੂੰ ਪਾਰ ਕਰਨ ਲਈ ਕੋਈ ਮੋਟਰ ਬੋਟ ਮਿਲਣੀ ਲਗਭਗ ਅਸੰਭਵ ਸੀ। ਕਕਰਾਨਾ ਪੰਚਾਇਤ ਤੱਕ ਕਾਰ ਰਾਹੀਂ ਹੀ ਪਹੁੰਚਿਆ ਜਾ ਸਕਦਾ ਹੈ, ਫਿਰ ਨਦੀ ਦੇ ਕੰਢੇ ਤੱਕ ਪੈਦਲ ਸਫ਼ਰ।
ਹਾਂ, ਸਤਿ ਸ਼੍ਰੀ ਅਕਾਲ ਜੀ।
ਨਦੀ ਦੇ ਪਾਰ ਬਹੁਤ ਸਾਰੇ ਪਿੰਡ ਹਨ, ਜਿਵੇਂ ਕਿ ਪੇਹਰੀਆ, ਢਾਣਾ, ਸੁਗੜ, ਬੇਰਾਖੜੀ, ਨਦੀਰਖੜੀ, ਥੰਨਹੜ, ਲੁੱਕਖੇੜਾ, ਵਿੰਡਾ, ਅੰਬ, ਜਲ ਸਿਲਕਦਾ, ਰੌੜੀ, ਗਾਓ।
ਮੈਂ ਕਹਿੰਦਾ ਤੁਸੀਂ ਮੋਬਾਈਲ ਬੰਦ ਕਰਕੇ ਕੀ ਗੱਲ ਹੈ? ਦੁਕਾਨ ਤੋਂ ਤੁਸੀਂ ਦੁਕਾਨ ਤੋਂ ਤੁਸੀਂ? ਅੱਛਾ, ਦੁਕਾਨ ਤੇ ਕਦ ਆਉਣਾ ਫਿਰ? ਅੱਠ ਘੰਟੇ ਠਹਿਰ ਕੇ।
ਪਰ ਇਹ ਪਿੰਡ ਉੱਤਰੀ ਜਾਂ ਪੂਰਬੀ ਭਾਰਤ ਵਰਗੇ ਨਹੀਂ ਹਨ, ਜਿੱਥੇ ਬਹੁਤ ਸਾਰੇ ਘਰ ਇਕੱਠੇ ਹੁੰਦੇ ਹਨ।
ਚੱਲ ਠੀਕ ਹੈ ਫਿਰ, ਠੀਕ। ਮੈਂ ਤੇ ਇੱਧਰ ਹੈ ਸ਼ਹਿਰੀ ਹਾਲੇ ਮੈਂ ਮੈਂ ਕੱਲ੍ਹ ਨੂੰ ਆਉਂਗਾ, ਮੈਂ ਕੱਲ੍ਹ ਨੂੰ ਆਊਂ ਫਿਰ, ਕੱਲ੍ਹ ਨੂੰ ਆਊਂਗਾ।
ਇਹਨਾਂ ਨੂੰ ਇੱਥੇ ਫਲੀਆਂ ਕਿਹਾ ਜਾਂਦਾ ਹੈ। ਭਾਵ ਸਾਰੇ
ਠੀਕ ਹੈ। ਸੀਸਾ ਵੀ ਲਿਆਵਾਂ ਸੀਸਾ?
ਘਰ ਇੱਕ ਥਾਂ 'ਤੇ ਨਹੀਂ ਹੁੰਦੇ। ਜੇਕਰ ਦੋ ਘਰ ਇੱਕ ਪਹਾੜੀ ਉੱਤੇ ਹਨ, ਤਾਂ ਦੋ ਜਾਂ ਤਿੰਨ ਘਰ ਦੂਜੀ ਪਹਾੜੀ ਉੱਤੇ ਹਨ।
ਸੀਸਾ। ਹੈਲੋ।
ਇਹਨਾਂ ਖਿੱਲਰੇ ਘਰਾਂ ਨੂੰ ਇੱਥੋਂ ਦੇ ਲੋਕ ਫਲੀਆਂ ਕਹਿੰਦੇ ਹਨ।
ਸੀਸਾ ਲਿਆਵਾਂ?
ਕਰੀਬ ਪੌਣੇ ਘੰਟੇ ਦੇ ਸਫ਼ਰ ਮਗਰੋਂ ਅਸੀਂ ਪ੍ਰਯਾਜਤਨ ਫਲੀਆਂ ਪਹੁੰਚੇ।
ਹੈਲੋ।
ਵੱਖ-ਵੱਖ ਪਹਾੜੀਆਂ 'ਤੇ ਇੱਕ ਦੋ ਨਜ਼ਰ ਆ ਰਹੇ ਸਨ। ਉੱਪਰ ਚੜ੍ਹ ਕੇ ਬਜਰੀ ਦੀ ਝੌਂਪੜੀ ਕੋਲ ਪਹੁੰਚ ਗਏ, ਜਿੱਥੇ ਉਹ ਆਪਣੇ ਪਤੀ ਅਤੇ ਬੱਚਿਆਂ ਨਾਲ ਝੌਂਪੜੀ ਵਿੱਚ ਰਹਿੰਦੀ ਹਨ, ਜਦ ਕਿ ਸੱਤਰ ਸਾਲਾ ਸਾਰਾ ਝੌਂਪੜੀ ਵਿੱਚ ਰਹਿੰਦਾ ਹੈ।
ਦੁਰਗਾ ਤੋਂ ਵੀ।